Hello and welcome to all. You are watching official YouTube channel Punjab Educational Youth. ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਜੋ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰਨ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਹ video Punjab Police PSSSB clerk, Punjab ਪਟਵਾਰੀ, PSPCL clerk ਜਾਂ ਫਿਰ ਕੋਈ ਵੀ ਪੰਜਾਬ ਸਟੇਟ ਐਗਜ਼ਾਮ ਹੋਵੇ, ਇਹ ਹਰ ਇੱਕ ਐਗਜ਼ਾਮ ਦੇ ਵਿੱਚ ਪੁੱਛੇ ਜਾਣ ਵਾਲੇ MCQs ਨੂੰ ਕਵਰ ਕਰਦੀ ਹੈ। ਪਿਛਲੀ ਵੀਡੀਓ ਦੇ ਵਿੱਚ ਆਪਾਂ ਪੰਜਾਬੀ ਅਤੇ ਪੰਜਾਬੀ ਵਿਆਕਰਣ ਦੀਆਂ ਕਿਸਮਾਂ ਬਾਰੇ, ਭਾਸ਼ਾ ਜਾਂ ਬੋਲੀ ਬਾਰੇ, ਲਿਪੀ ਦੀ ਪਰਿਭਾਸ਼ਾ ਬਾਰੇ, ਲਗਾਂ ਅਤੇ ਲਗਾ ਅੱਖਰਾਂ ਬਾਰੇ ਅਤੇ ਇਹਨਾਂ ਦੇ ਨਿਯਮਾਂ ਬਾਰੇ ਪੜ੍ਹ ਲਿਆ ਸੀ। ਅੱਜ ਦੀ ਵੀਡੀਓ ਯਾਨੀ ਕਿ ਪੰਜਾਬੀ ਵਿਆਕਰਨ_ਭਾਗ_1 ਦੇ Part-02 ਦੇ ਵਿੱਚ ਲਗਾ ਅੱਖਰਾਂ ਨੂੰ ਅਤੇ ਹੋਰ ਬਹੁਤ ਸਾਰੇ ਪੰਜਾਬੀ ਵਿਆਕਰਣ ਦੇ ਅੰਗਾਂ ਨੂੰ ਪੜ੍ਹਾਂਗੇ। ਸ਼ੁਰੂ ਕਰਦੇ ਹਾਂ ਲਗਾ ਅੱਖਰ। ਲਗਾਂ ਨਾਲ ਲੱਗਣ ਵਾਲੇ ਚਿੰਨ੍ਹਾਂ ਨੂੰ ਲਗਾ ਅੱਖਰ ਕਹਿੰਦੇ ਹਨ। ਉਚਾਰਨ ਸਮੇਂ ਪਹਿਲਾਂ ਅੱਖਰ, ਫਿਰ ਲਗਾਂ ਅਤੇ ਅਖੀਰ ਵਿੱਚ ਲਗਾ ਅੱਖਰ ਦਾ ਉਚਾਰਨ ਹੁੰਦਾ ਹੈ। ਲਗਾ ਅੱਖਰ ਦੀਆਂ ਤਿੰਨ ਕਿਸਮਾਂ ਹੁੰਦੀਆਂ ਹਨ: ਬਿੰਦੀ, ਟਿੱਪੀ, ਅੱਧਕ। ਹੁਣ ਦੇਖਦੇ ਹਾਂ ਬਿੰਦੀ ਅਤੇ ਟਿੱਪੀ ਦੀ ਵਰਤੋਂ ਬਾਰੇ। ਬਿੰਦੀ ਅਤੇ ਟਿੱਪੀ ਦੀ ਆਵਾਜ਼ ਨੱਕ ਰਾਹੀਂ ਨਿਕਲਦੀ ਹੈ, ਇਸ ਲਈ ਇਹਨਾਂ ਨੂੰ ਨਾਸਕੀ ਅੱਖਰ ਵੀ ਕਿਹਾ ਜਾਂਦਾ ਹੈ। ਪੰਜਾਬੀ ਦੇ ਵਿੱਚ 6 ਲਗਾਂ ਦੇ ਨਾਲ ਬਿੰਦੀ ਲੱਗਦੀ ਹੈ। ਉਹ 6 ਲਗਾਂ ਹਨ: ਕੰਨਾ, ਬਿਹਾਰੀ, ਦੁਲਾਵਾਂ, ਹੌੜਾ, ਕਨੌੜਾ ਤੇ ਲਾਂ। ਇਸ ਤੋਂ ਬਾਅਦ ਪੰਜਾਬੀ ਦੇ ਵਿੱਚ 4 ਲਗਾਂ ਨਾਲ ਟਿੱਪੀ ਲੱਗਦੀ ਹੈ। ਪਹਿਲੀ ਲਗ ਹੈ ਮੁਕਤਾ, ਦੂਜੀ ਸਿਹਾਰੀ, ਤੀਜੀ ਔਂਕੜ ਤੇ ਚੌਥੇ ਦੁਲੈਂਕੜ। ਹੁਣ ਓ ਦੇ ਨਾਲ ਹਮੇਸ਼ਾ ਬਿੰਦੀ ਲੱਗਦੀ ਹੈ, ਓ ਦੇ ਨਾਲ ਕਦੇ ਵੀ ਟਿੱਪੀ ਨਹੀਂ ਲੱਗਦੀ। ਇਸ ਤੋਂ ਬਾਅਦ ਦੇਖਦੇ ਹਾਂ ਅੱਧਕ ਦੀ ਵਰਤੋਂ। ਅੱਧਕ ਦਬਾਅ ਦਾ ਚਿੰਨ੍ਹ ਹੁੰਦਾ ਹੈ। ਦੋਹਰੀ ਆਵਾਜ਼ ਪ੍ਰਗਟ ਕਰਨ ਵਾਲੇ ਅੱਖਰ ਤੋਂ ਪਹਿਲੇ ਅੱਖਰ ਉੱਤੇ ਇਸ ਨੂੰ ਪਾਇਆ ਜਾਂਦਾ ਹੈ। ਹੁਣ ਦੇਖਦੇ ਹਾਂ ਆਪਾਂ ਅੱਧਕ ਦੀ ਵਰਤੋਂ ਕਿੰਨਾ ਕਿੰਨਾ ਲਗਾਂ ਦੇ ਨਾਲ ਹੁੰਦੀ ਹੈ। ਪਹਿਲੀ ਮੁਕਤਾ ਦੇ ਨਾਲ ਅੱਧਕ ਦੀ ਵਰਤੋਂ ਹੁੰਦੀ ਹੈ, ਫਿਰ ਸਿਹਾਰੀ ਦੇ ਨਾਲ ਵੀ ਹੁੰਦੀ ਹੈ, ਔਂਕੜ ਦੇ ਨਾਲ ਵੀ ਹੁੰਦੀ ਹੈ ਅਤੇ ਦੁਲਾਵਾਂ ਦੇ ਨਾਲ ਵੀ ਅੱਧਕ ਦੀ ਜਿਹੜੀ ਵਰਤੋਂ ਹੁੰਦੀ ਹੈ। ਜੇਕਰ ਧੁਨੀ ਨਾਸਕੀ ਹੋਵੇ ਤਾਂ ਅੱਧਕ ਦੀ ਥਾਂ 'ਤੇ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਉਦਾਹਰਨ ਵਜੋਂ ਕੁਝ ਸ਼ਬਦ ਹਨ ਜਿਵੇਂ ਤਿੰਨ, ਕੰਮ, ਚੰਨ, ਚੰਮ, ਇਸ ਤਰੀਕੇ ਆਦਿ। ਪੰਜਾਬੀ ਭਾਸ਼ਾ ਦੇ ਵਿੱਚ ਕੁਝ ਸ਼ਬਦ ਅਜਿਹੇ ਵੀ ਹੁੰਦੇ ਹਨ ਜਿਨ੍ਹਾਂ ਦੇ ਵਿੱਚ ਅੱਧਕ ਦੀ ਵਰਤੋਂ ਨਾ ਕਰਨ 'ਤੇ ਅਰਥ ਹੀ ਬਦਲ ਜਾਂਦੇ ਨੇ। ਉਦਾਹਰਨ ਵਜੋਂ ਇੱਕ ਸ਼ਬਦ ਹੈਗਾ ਮਨ। ਜਦੋਂ ਆਪਾਂ ਇਸ ਸ਼ਬਦ ਦੀ ਵਾਕ ਦੇ ਵਿੱਚ ਵਰਤੋਂ ਕਰਦੇ ਹਾਂ ਤਾਂ ਦੇਖਦੇ ਹਾਂ ਇੱਕ ਵਾਕ ਬਣਦਾ, ਜਿਵੇਂ ਉਦਾਹਰਨ ਵਜੋਂ ਮੇਰਾ ਮਨ ਕਹਿੰਦਾ ਹੈ ਮੈਂ ਪਾਸ ਹੋ ਜਾਵਾਂਗਾ। ਉਸ ਤੋਂ ਬਾਅਦ ਇੱਕ ਸ਼ਬਦ ਹੈਗਾ ਮਨ, ਜਿਹਦੇ ਉੱਤੇ ਇੱਕ ਟਿੱਪੀ ਦੀ ਵਰਤੋਂ ਕੀਤੀ ਗਈ ਹੈ। ਜਦੋਂ ਆਪਾਂ ਇਸ ਨੂੰ ਵਾਕ ਦੇ ਵਿੱਚ ਵਰਤਦੇ ਹਾਂ ਤਾਂ ਇਸ ਦਾ ਅਰਥ ਹੀ ਬਦਲ ਜਾਂਦਾ, ਜਿਵੇਂ ਮੇਰੀ ਗੱਲ ਮੰਨ ਲਵੋ। ਇਸ ਤੋਂ ਬਾਅਦ ਇੱਕ ਹੋਰ ਸ਼ਬਦ ਹੈ ਮੁਕਾ। ਜਦੋਂ ਆਪਾਂ ਇਸ ਦੀ ਵਾਕ ਦੇ ਵਿੱਚ ਵਰਤੋਂ ਕਰਦੇ ਹਾਂ ਤਾਂ ਵਾਕ ਬਣਦਾ, ਮੈਂ ਆਪਣਾ ਕੰਮ ਮੁਕਾ ਲਿਆ ਹੈ। ਐਸੇ ਤਰੀਕੇ ਇੱਕ ਹੋਰ ਸ਼ਬਦ ਹੈਗਾ ਮੁੱਕਾ। ਹਰਜੀਤ ਨੇ ਪਰਮਜੀਤ ਦੇ ਮੁੱਕਾ ਮਾਰਿਆ। ਹੁਣ ਦੇਖੋ, ਇੱਥੇ ਅਰਥ ਜਿਹੜਾ ਉਹ ਬਿਲਕੁਲ ਹੀ ਚੇਂਜ ਹੋ ਗਿਆ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵਰਨਾਂ ਜਾਂ ਅੱਖਰਾਂ ਦੀਆਂ ਕਿਸਮਾਂ ਬਾਰੇ। ਹੁਣ ਵਰਨਾਂ ਜਾਂ ਅੱਖਰਾਂ ਦੀਆਂ ਚਾਰ ਕਿਸਮਾਂ ਹੁੰਦੀਆਂ ਨੇ। ਪਹਿਲੇ ਹੁੰਦੇ ਨੇ ਸਵਰ, ਜਿਵੇਂ ਊੜਾ, ਐੜਾ, ਈੜੀ। ਉਸ ਤੋਂ ਬਾਅਦ ਵਿਅੰਜਨ ਹੁੰਦੇ ਨੇ, ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ। ਉਸ ਤੋਂ ਬਾਅਦ ਅਨੁਨਾਸਿਕ ਅੱਖਰ ਹੁੰਦੇ ਹਨ। ਉਸ ਤੋਂ ਬਾਅਦ ਦੁੱਤ ਜਾਂ ਸੰਯੁਕਤ ਅੱਖਰ ਹੁੰਦੇ ਹਨ, ਭਾਵ ਕਿਸੇ ਅੱਖਰ ਦੇ ਪੈਰ ਵਿੱਚ ਪੈਣ ਵਾਲੇ ਵਰਨਾਂ ਨੂੰ ਦੁੱਤ ਅੱਖਰ ਕਿਹਾ ਜਾਂਦਾ। ਤਾਂ ਇਹ ਸਵਾਲ ਵੀ ਬਣ ਜਾਂਦਾ ਹੁੰਦਾ ਕਦੇ ਪੇਪਰ ਦੇ ਵਿੱਚ ਕਿ ਦੁੱਤ ਅੱਖਰ ਕਿਹੜੇ ਹੁੰਦੇ ਨੇ। ਤਾਂ ਦੁੱਤ ਅੱਖਰ ਉਹ ਹੁੰਦੇ ਨੇ ਜਿਹੜੇ ਕਿਸੇ ਅੱਖਰ ਦੇ ਪੈਰ ਦੇ ਵਿੱਚ ਪੈਂਦੇ ਆ। ਇਸ ਤੋਂ ਬਾਅਦ ਸਵਰਾਂ ਦੀ ਜਿਹੜੀ ਵੰਡ ਕੀਤੀ ਗਈ ਹੈ, ਸਵਰਾਂ ਦੀ ਵੰਡ ਤਿੰਨ ਹਿੱਸਿਆਂ ਦੇ ਵਿੱਚ ਕੀਤੀ ਜਾਂਦੀ ਹੈ। ਪਹਿਲੇ ਹੁੰਦੇ ਨੇ ਮੂਲ ਸਵਰ, ਦੂਜੇ ਹੁੰਦੇ ਹਨ ਸੰਯੁਕਤ ਸਵਰ ਤੇ ਤੀਜੇ ਹੁੰਦੇ ਹਨ ਅਨੁਨਾਸਿਕੀ ਸਵਰ। ਆਓ ਆਪਾਂ ਇਹਨਾਂ ਦੇ ਬਾਰੇ ਵੀ ਵਨ ਬਾਏ ਵਨ ਕਰਕੇ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮੂਲ ਸਵਰ ਬਾਰੇ। ਮੂਲ ਸਵਰਾਂ ਦੀਆਂ ਵੀ ਅੱਗੇ ਦੋ ਕਿਸਮਾਂ ਹੁੰਦੀਆਂ ਨੇ। ਪਹਿਲੇ ਹੁੰਦੇ ਨੇ ਲਘੂ ਸਵਰ ਤੇ ਦੂਜੇ ਹੁੰਦੇ ਨੇ ਦੀਰਘ ਸਵਰ। ਲਘੂ ਸਵਰ, ਇਹਨਾਂ ਦੇ ਉਚਾਰਨ ਲਈ ਇੱਕ ਮਾਤਰਾ ਦਾ ਸਮਾਂ ਲੱਗਦਾ, ਜਿਵੇਂ ਅ, ਈ ਤੇ ਊ। ਉਸ ਤੋਂ ਬਾਅਦ ਹੈ ਦੀਰਘ ਸਵਰ, ਇਹਨਾਂ ਦੇ ਉਚਾਰਨ ਲਈ ਦੋ ਮਾਤਰਾ ਦਾ ਸਮਾਂ ਲੱਗਦਾ, ਜਿਵੇਂ ਆ, ਏ, ਈ ਹੋ ਗਿਆ, ਏ ਹੋ ਗਿਆ, ਓ ਹੋ ਗਿਆ ਤੇ ਊ ਹੋ ਗਿਆ, ਇਸ ਤਰੀਕੇ ਦੇ ਨਾਲ। ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਸੰਯੁਕਤ ਸਵਰ ਦੀ। ਮੂਲ ਸਵਰਾਂ ਦੇ ਮੇਲ ਨਾਲ ਬਣੇ ਸਵਰਾਂ ਨੂੰ ਸੰਯੁਕਤ ਸਵਰ ਆਖਦੇ ਹਨ। ਉਦਾਹਰਨ ਵਜੋਂ ਐ ਤੇ ਓ। ਨੰਬਰ 3 ਤੇ ਆਉਂਦੇ ਨੇ ਅਨੁਨਾਸਿਕੀ ਸਵਰ। ਜਿਸ ਸਵਰ ਦੇ ਉਚਾਰਨ ਸਮੇਂ ਆਵਾਜ਼ ਨੱਕ ਰਾਹੀਂ ਆਏ, ਉਸ ਨੂੰ ਨਾਸਕੀ ਸਵਰ ਕਿਹਾ ਜਾਂਦਾ ਹੈ। ਜਿਸ ਸਵਰ ਦੇ ਉਚਾਰਨ ਸਮੇਂ ਆਵਾਜ਼ ਹੈ ਜਿਹੜੀ ਉਹ ਨੱਕ ਦੇ ਵਿੱਚੋਂ ਆਉਂਦੀ ਹੈ, ਉਹਨਾਂ ਨੂੰ ਨਾਸਕੀ ਸਵਰ ਆਖਿਆ ਜਾਂਦਾ ਹੈ। ਹੁਣ ਪੜ੍ਹਦੇ ਹਾਂ ਕਿ ਵਿਅੰਜਨ ਕੀ ਹੁੰਦੇ ਨੇ, ਫਿਰ ਵਿਅੰਜਨ ਦੀ ਜਿਹੜੀ ਹੈ ਪਰਿਭਾਸ਼ਾ ਕੀ ਹੁੰਦੀ ਹੈ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਸਾਹ ਥੋੜ੍ਹੀ ਰੋਕ ਪਾ ਕੇ ਬਾਹਰ ਆਉਂਦਾ, ਤਾਂ ਉਹਨਾਂ ਨੂੰ ਵਿਅੰਜਨ ਆਖਦੇ ਆ। ਇੱਕ ਵਾਰ ਆਪਾਂ ਫੇਰ ਦੇਖਦੇ ਹਾਂ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਸਾਹ ਥੋੜ੍ਹੀ ਰੋਕ ਪਾ ਕੇ, ਭਾਵ ਸਾਹ ਥੋੜ੍ਹਾ ਰੁਕ ਕੇ ਨਿਕਲੇ, ਉਹਨਾਂ ਨੂੰ ਵਿਅੰਜਨ ਕਹਿੰਦੇ ਆ। ਇਹਨਾਂ ਨੂੰ ਕਿਸੇ ਲਗ ਜਾਂ ਫਿਰ ਮਾਤਰਾ ਦੀ ਸਹਾਇਤਾ ਤੋਂ ਬਿਨਾਂ ਨਾ ਤਾਂ ਬੋਲਿਆ ਜਾ ਸਕਦਾ ਅਤੇ ਨਾ ਹੀ ਇਹਨਾਂ ਨੂੰ ਲਿਖਿਆ ਜਾ ਸਕਦਾ। ਨਈਆਂ, ਯਈਆਂ, ਨਾਣਾ, ਨੰਨਾ ਤੇ ਮੰਮਾ। ਹੁਣ ਇੱਥੇ ਨਈਆਂ, ਯਈਆਂ, ਨਾਣਾ ਨਾਸਕੀ ਅੱਖਰ, ਕਦੇ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ ਇਹਨਾਂ ਦੇ ਨਾਲ, ਕੋਈ ਵੀ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ। ਉਸ ਤੋਂ ਬਾਅਦ ਨਈਆਂ ਤੇ ਯਈਆਂ ਦੀ ਵਰਤੋਂ ਬਹੁਤ ਹੀ ਘੱਟ ਹੁੰਦੀ ਹੈ। ਇਸ ਤੋਂ ਬਾਅਦ ਆ ਜਾਂਦੇ ਹਨ ਦੁੱਤ ਜਾਂ ਸੰਯੁਕਤ ਅੱਖਰ। ਪੈਰ ਵਿੱਚ ਪੈਣ ਵਾਲੇ ਅੱਖਰ ਨੂੰ ਦੁੱਤ ਜਾਂ ਸੰਯੁਕਤ ਅੱਖਰ ਆਖਦੇ ਹਨ। ਇਹ ਦੋ ਅੱਖਰਾਂ ਦੀ ਇਕਹਿਰੀ ਆਵਾਜ਼ ਕੱਢਣ ਲਈ ਵਰਤੇ ਜਾਂਦੇ ਹਨ। ਉਦਾਹਰਨ ਵਜੋਂ ਹਾਹਾ, ਰਾਰਾ ਤੇ ਵਾਵਾ। ਹੁਣ ਇੱਥੇ ਵਾਵੇ ਦੀ ਵਰਤੋਂ ਆ ਜਿਹੜੀ ਉਹ ਬਹੁਤ ਹੀ ਜ਼ਿਆਦਾ ਘੱਟ ਦੇਖਣ ਨੂੰ ਮਿਲਦੀ ਹੈ।
ਇਸ ਤੋਂ ਬਾਅਦ ਆਉਂਦੀਆਂ ਹਨ ਧੁਨੀਆਂ। ਧੁਨੀਆਂ ਦੀਆਂ ਦੋ ਕਿਸਮਾਂ ਹੁੰਦੀਆਂ ਹਨ। ਪਹਿਲੀ ਹੁੰਦੀ ਹੈ ਖੰਡੀ ਧੁਨੀ ਅਤੇ ਦੂਜੀ ਹੁੰਦੀ ਹੈ ਅਖੰਡੀ ਧੁਨੀ। ਇਸ ਤੋਂ ਬਾਅਦ ਆਉਂਦੇ ਹਨ ਸਵਰ। ਸਵਰ ਉਹ ਧੁਨੀਆਂ ਹਨ ਜਿਨ੍ਹਾਂ ਨੂੰ ਬੋਲਣ ਸਮੇਂ ਆਵਾਜ਼ ਮੂੰਹ ਵਿੱਚੋਂ ਬੇਰੋਕ ਨਿਕਲਦੀ ਹੈ। ਪੰਜਾਬੀ ਵਿਆਕਰਣ ਦੇ ਵਿੱਚ ਤਿੰਨ ਸਵਰ ਹਨ, ਊੜਾ, ਐੜਾ ਅਤੇ ਈੜੀ। ਪਰ ਉਚਾਰਨ ਪੱਖੋਂ ਜਿਹੜੀਆਂ ਸਵਰ ਦੀਆਂ ਧੁਨੀਆਂ ਨੇ ਉਹ ਅੱਗੇ 10 ਨੇ। ਉਦਾਹਰਨ ਵਜੋਂ ਇਹ ਹੇਠ ਲਿਖੇ ਅਨੁਸਾਰ ਦਿੱਤੀਆਂ ਗਈਆਂ ਨੇ। ਇਹ 10 ਧੁਨੀਆਂ ਹੁੰਦੀਆਂ ਨੇ। ਇਸ ਤੋਂ ਬਾਅਦ ਸਵਰਾਂ ਨੂੰ ਵੀ ਅੱਗੇ ਬਹੁਤ ਸਾਰੀਆਂ ਕਿਸਮਾਂ ਦੇ ਵਿੱਚ ਵੰਡਿਆ ਜਾਂਦਾ, ਜਿਵੇਂ ਉੱਚੇ ਸਵਰ, ਅੱਧ ਉੱਚੇ ਸਵਰ, ਨੀਵੇਂ ਸਵਰ ਜਾਂ ਫਿਰ ਅੱਧ ਨੀਵੇਂ ਸਵਰ। ਹੁਣ ਆਪਾਂ ਦੇਖਦੇ ਹਾਂ ਉੱਚੇ ਸਵਰ ਕਿਹੜੇ ਹੁੰਦੇ ਆ। ਊ ਅਤੇ ਈ ਉੱਚੇ ਸਵਰ ਹੁੰਦੇ ਆ, ਅੱਧ ਉੱਚੇ ਸਵਰ ਹੁੰਦੇ ਆ ਊ ਅਤੇ ਈ, ਨੀਵੇਂ ਸਵਰ ਆ, ਐ ਅਤੇ ਓ ਹੁੰਦੇ ਆ। ਉਸ ਤੋਂ ਬਾਅਦ ਅੱਧ ਨੀਵੇਂ ਸਵਰ ਊੜਾ, ਐੜਾ ਅਤੇ ਏ ਹੁੰਦੇ ਆ। ਇਸ ਤੋਂ ਬਾਅਦ ਲਘੂ ਜਾਂ ਫਿਰ ਕੇਂਦਰੀ ਸਵਰ ਕਿਹੜੇ ਹੁੰਦੇ ਆ? ਐੜਾ ਹੋ ਗਿਆ, ਈ ਹੋ ਗਿਆ, ਊ ਹੋ ਗਿਆ। ਅਤੇ ਦੀਰਘ ਸਵਰ ਦੀ ਕੈਟਾਗਰੀ ਦੇ ਵਿੱਚ ਇਹ ਹੇਠ ਲਿਖੇ ਅਨੁਸਾਰ ਜਿੰਨੇ ਵੀ ਦਿੱਤੇ ਗਏ ਆ ਸਵਰ, ਇਹ ਸਾਰੇ ਸਵਰ ਹੀ ਦੀਰਘ ਸਵਰ ਦੀ ਕੈਟਾਗਰੀ ਵਿੱਚ ਆਉਂਦੇ ਆ। ਇਸ ਸਾਈਡ 'ਤੇ ਇੱਕ ਡਾਇਗਰਾਮ ਦੇ ਕੇ ਵੀ ਦਰਸਾਇਆ ਗਿਆ ਇਹਨਾਂ ਨੂੰ, ਤੁਸੀਂ ਇਸ ਨੂੰ ਯਾਦ ਰੱਖ ਸਕਦੇ ਹੋ। ਲਾਸਟ 'ਤੇ ਆਪਾਂ ਗੱਲ ਕਰਦੇ ਹਾਂ ਕਿ ਵਿਅੰਜਨ ਕਿਹੜੇ ਹੁੰਦੇ ਆ। ਵਿਅੰਜਨ ਉਹ ਧੁਨੀਆਂ ਹਨ ਜਿਨ੍ਹਾਂ ਨੂੰ ਬੋਲਣ ਸਮੇਂ ਆਵਾਜ਼ ਮੂੰਹ ਵਿੱਚੋਂ ਥੋੜ੍ਹੀ ਬਹੁਤ ਰੁਕ ਕੇ ਨਿਕਲਦੀ ਹੈ। ਇਹਨਾਂ ਨੂੰ ਬੋਲਣ ਸਮੇਂ ਜੀਭ ਕਦੇ ਤਾਲੂ ਨਾਲ ਅਤੇ ਕਦੇ ਦੰਦਾਂ ਦੇ ਅੰਦਰਲੇ ਪਾਸੇ ਨੂੰ ਛੂੰਹਦੀ ਹੈ ਅਤੇ ਕਦੇ-ਕਦੇ ਬੁੱਲ੍ਹ ਵੀ ਥੋੜ੍ਹੇ ਸਮੇਂ ਦੇ ਲਈ ਆਪਸ ਦੇ ਵਿੱਚ ਬੰਦ ਹੁੰਦੇ ਹਨ। ਪੰਜਾਬੀ ਵਰਣਮਾਲਾ ਵਿੱਚ 38 ਵਿਅੰਜਨ ਹਨ, ਪਰ ਜਿਹੜੇ ਸ਼ੁੱਧ ਵਿਅੰਜਨ ਹੁੰਦੇ ਆ ਉਹ 29 ਹੀ ਹੁੰਦੇ ਆ। I hope ਤੁਹਾਨੂੰ ਇਸ ਵੀਡੀਓ ਦੇ ਦੋਵੇਂ ਪਾਰਟਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। Punjab Educational Youth ਦਾ ਮਕਸਦ ਹਮੇਸ਼ਾ ਕੋਸ਼ਿਸ਼ਾਂ ਕਰਦੇ ਰਹਿਣਾ ਹੈ। ਤਾਂ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੇਂ ਟੌਪਿਕ ਨਵੀਂ ਵੀਡੀਓ ਦੇ ਨਾਲ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।